ਬਿਲਕੁਲ, ਬੱਸੀ ਉਹਨਾਂ ਨੇ ਬਹੁਤ ਮਿਹਨਤ ਕੀਤੀ ਹੈ। ਮੈਂ ਉਹਦੀ ਮਿਹਨਤ ਨੂੰ ਸਲੂਟ ਕਰਦਾ। ਉਹਨੇ ਬਹੁਤ ਦਿਨ ਰਾਤ ਕਰਕੇ ਇੱਥੋਂ ਤੱਕ ਹਲਕੇ ਦੀ ਜਿਹੜੀ ਵੋਟ ਹੈ ਉਹਨੂੰ ਲੈ ਕੇ ਗਏ ਨੇ ਔਰ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਹਾਂ। ਔਰ ਜਿਹੜੀਆਂ ਉਹਨਾਂ ਨੇ ਮੰਗਾਂ ਰੱਖੀਆਂ, ਬਿਲਕੁਲ ਜਾਇਜ਼ ਨੇ। ਕਿਹੜੇ ਲੋਕ ਸਾਡੇ ਤੱਕ ਇਲੈਕਸ਼ਨਾਂ ਤੱਕ ਪਹਿਲੋਂ ਭੱਜ ਗਏ, ਬਾਅਦ 'ਚ ਤੁਰੇ ਹੀ ਨਹੀਂ ਅੱਜ ਤੱਕ ਵੀ। ਜਿਹੜੀ ਵੱਡੀ ਇਸ ਵੇਲੇ ਸਾਨੂੰ ਵੱਡੀ ਤਾਕਤ ਨਾਲ ਲੜਾਈ ਸੀ ਦੇਸ਼ ਦੇ ਵਿੱਚ, ਉਹਨੂੰ ਅਸੀਂ ਲਾਹੁਣਾ ਸੀ। ਉਹ ਵੱਖਰੀ ਗੱਲ ਹੈ ਕਿ ਅਸੀਂ ਜਿੱਤ ਗਏ ਹਾਂ, ਪਰ ਉਹਨਾਂ ਲੋਕਾਂ ਨੇ ਸਾਡਾ ਸਾਥ, ਬਾਰ-ਬਾਰ ਮਿੰਨਤਾਂ, ਉਹਨਾਂ ਨਾਲ ਗੱਲਬਾਤ ਕੀਤੀ ਕਿ ਵਾਪਸ ਆਓ, ਨਹੀਂ ਦਿੱਤਾ। ਔਰ ਕੁਝ ਜਿਹੜੇ ਕੋਈ ਲੋਕ ਸੀ ਜਿਨ੍ਹਾਂ ਨੇ ਪਾਰਟੀ ਦੇ ਵਿੱਚ ਰਹਿ ਕੇ ਵੀ ਕਈ ਕੰਮ ਇਹੋ ਜਿਹੇ ਕੀਤੇ ਆ। ਸੋ ਮੈਂ ਇਹਨਾਂ ਨੂੰ ਇਹੀ ਗੱਲ ਦਾ ਯਕੀਨ ਦਵਾਇਆ ਵੀ ਕੋਈ ਦਲ ਬਦਲੂ, ਕੋਈ ਬੰਦਾ ਜਿਹੜਾ ਕਿਸੇ ਧੰਦਿਆਂ ਨਾਲ ਜੁੜਿਆ, ਜਿਨ੍ਹਾਂ ਦੇ ਉੱਤੇ ਅਨਸ਼ਨ ਨੇ, ਉਹਨਾਂ ਬੰਦਿਆਂ ਨੂੰ ਟਿਕਟਾਂ ਨਹੀਂ ਦਿੱਤੀਆਂ ਜਾਣਗੀਆਂ। ਇਹਨਾਂ ਦੀ ਇਹੀ ਮੰਗ ਸੀ ਕਿ ਦਲ ਬਦਲੂ ਨਾ ਆਉਣ ਔਰ ਮੇਰੀ ਵੀ ਇਹੀ ਮੰਗ ਹੈ ਕਿ ਜਿਹੜੇ ਲੋਕ ਪਾਰਟੀ ਦੇ ਪਿੱਠ 'ਚ ਛੁਰਾ ਮਾਰ ਕੇ ਭੱਜ ਗਏ, ਸਾਡੇ ਕੋਲ ਤਾਂ ਬਹੁਤ ਵੱਡਾ ਸੰਗਠਨ ਹੈ ਪਾਰਟੀ ਦਾ, ਅਸੀਂ ਬਾਰ-ਬਾਰ ਉਹਨਾਂ ਤੇ ਕਿਉਂ ਯਕੀਨ ਕਰਦੇ ਹਾਂ? ਹਰ ਚੀਜ਼ ਜਿੱਤਣ ਲਈ ਨਹੀਂ ਹੁੰਦੀ, ਇੱਕ ਸੰਗਠਨ ਨੂੰ ਮਜ਼ਬੂਤ ਕਰਨ ਵਾਸਤੇ ਵੀ ਹੁੰਦੀ। ਸੰਗਠਨ ਮਜ਼ਬੂਤ ਹੋਊਗਾ, ਹਰ ਲੜਾਈ ਜਿੱਤ ਲਾਂਗੇ। ਆ ਸੰਗਠਨ ਵੀਕ ਕਰ ਲਿਆ, ਹੋ ਸਕਦਾ ਇੱਕ ਅੱਧੀ ਸੀਟ ਜਿੱਤੀਏ ਕਿਸੇ ਦੇ ਆਖਿਆ, ਪਰ ਮੁੜ ਕੇ ਅਗਲੀਆਂ ਲੜਾਈਆਂ ਨਹੀਂ ਲੜੀਆਂ ਜਾਣੀਆਂ।
ਮੈਂ ਅੱਜ ਧੰਨਵਾਦ ਕਰਦਾ ਹਲਕਾ ਪੂਰਬੀ ਦੇ ਵਰਕਰਾਂ ਦਾ, ਬੂਥ ਇੰਚਾਰਜਾਂ ਦਾ, ਕੌਂਸਲਰ ਸਾਹਿਬਾਨਾਂ ਦਾ, ਬਲਾਕ ਪ੍ਰਧਾਨਾਂ ਦਾ ਔਰ ਸਭ ਤੋਂ ਜ਼ਿਆਦਾ ਧੰਨਵਾਦ ਕਰਦਾ ਆਪਣੇ ਮੈਂਬਰ ਆਫ ਪਾਰਲੀਮੈਂਟ ਦਾ। ਔਰ ਇਹਨਾਂ ਨੇ ਇੱਕ ਮਿਸਾਲ ਪੈਦਾ ਕਰ ਦਿੱਤੀ ਕਿ ਜਿੱਤਣ ਤੋਂ ਬਾਅਦ ਹਰੇਕ ਸ਼ਹਿਰ ਦੇ ਕੂਚੇ ਕੂਚੇ ਜਿਹੜੇ ਜਿਹੜੇ ਮੇਨ ਪੁਆਇੰਟਸ, ਮੈਂ ਇਹਨਾਂ ਨਾਲ ਪਿਛਲੇ ਇੱਕ ਹਫ਼ਤੇ ਤੋਂ ਕਦੀ ਕੰਪਨੀ ਬਾਗ ਜਾ ਰਿਹਾ, ਕਦੀ ਗਿਆਨੀ ਟੀ ਸਟਾਲ ਜਾ ਰਿਹਾ ਔਰ ਹਲਕੇ ਵਾਈਜ਼ ਵੀ ਇਹ ਧੰਨਵਾਦ ਕਰ ਰਹੇ ਆ। ਔਰ ਅੱਜ ਹਲਕਾ ਪੂਰਬੀ ਦੇ ਵਾਸਤੇ ਇਹਨਾਂ ਨੇ ਪ੍ਰੋਗਰਾਮ ਰੱਖਿਆ ਸੀ ਔਰ ਵਰਕਰ ਸਾਹਿਬਾਨਾਂ ਨੇ ਇੱਕ ਮਿਸਾਲ ਪੈਦਾ ਕਰ ਦਿੱਤੀ ਸ਼ਹਿਰ ਦੇ ਵਿੱਚ। ਸਾਡੇ ਲੀਡਰ ਸਾਹਿਬਾਨਾਂ ਨੇ, ਵਰਕਰ ਸਾਹਿਬਾਨਾਂ ਨੇ, ਸਾਰੇ ਅਹੁਦੇਦਾਰ ਸਾਹਿਬਾਨਾਂ ਨੇ ਅੱਜ ਮਿਸਾਲ, ਤੁਸੀਂ ਵੇਖਿਆ ਕਦੀ ਸ਼ਹਿਰ ਦੇ ਵਿੱਚ ਇੰਨੇ ਡਿਸਪਲਿਨ ਦੇ ਨਾਲ ਸਟੇਜ ਚੱਲੀ? ਅੱਜ ਉਹ ਮਿਸਾਲ ਪੈਦਾ ਕੀਤੀ। ਹਲਕਾ ਪੂਰਬੀ ਹਮੇਸ਼ਾ ਹੀ ਮਿਸਾਲਾਂ ਹੀ ਪੈਦਾ ਕਰਦਾ ਔਰ ਅੱਜ ਉਹਨਾਂ ਨੇ ਮਿਸਾਲ ਪੈਦਾ ਕੀਤੀ। ਮੈਂ ਹਲਕਾ ਪੂਰਬੀ ਵਾਲੇ ਲੋਕਾਂ ਦਾ ਔਰ ਆਪਣੇ ਮੈਂਬਰ ਆਫ ਪਾਰਲੀਮੈਂਟ ਦਾ ਧੰਨਵਾਦ ਕਰਦਾ।
ਤੁਹਾਡਾ ਹਲਕਾ ਆਪਣੇ ਆਪ ਨੂੰ ਅਨਾਥ ਸਮਝ ਰਿਹਾ ਸੀਗਾ ਜਦੋਂ ਦਾ 2022 ਦੀਆਂ ਚੋਣਾਂ ਹੋਈਆਂ ਨੇ। ਕੀ ਲੱਗਦਾ ਕਿ ਉਹਨਾਂ ਨੂੰ ਆਪਣਾ ਕੋਈ ਚਿਹਰਾ ਨਜ਼ਰ ਆ ਰਿਹਾ ਹੈ, ਤਾਂ ਕਰਕੇ ਲੋਕ ਪਿਆਰ ਦੇ ਰਹੇ ਨੇ?
ਦੇਖੋ, ਮੈਂ 2012 ਤੋਂ ਇਸ ਹਲਕੇ ਦੇ ਲੋਕਾਂ ਨਾਲ ਜੁੜਿਆ। ਇਹ ਮੇਰਾ ਪਰਿਵਾਰ ਹੈ। ਇਹ ਮੇਰੇ ਜਿਹੜੇ ਮੇਰੀਆਂ ਮਾਤਾਵਾਂ, ਭੈਣਾਂ ਜਿੰਨੀਆਂ ਵੀ ਆਈਆਂ ਅਤੇ ਜਿੰਨੇ ਵੋਟਰ ਨੇ, ਜਿੰਨੇ ਸਾਡੇ ਮੋਹਤਬਰ ਨੇ, ਭਾਵੇਂ ਉਹ ਮੇਰਾ ਇੱਕ ਪਰਿਵਾਰ ਹੈ। ਤੁਸੀਂ ਵੇਖੋ ਕਿ ਮੈਨੂੰ ਪਰਿਵਾਰ ਵਾਂਗਰ ਮਿਲਦੇ ਨੇ, ਮੈਂ ਉਹਨਾਂ ਦੇ ਬੱਚਿਆਂ ਵਾਂਗਰ, ਉਹਨਾਂ ਦੇ ਭਰਾਵਾਂ ਵਾਂਗਰ ਮੈਨੂੰ ਮਿਲਦੇ ਨੇ। ਔਰ ਮੈਂ 2012 ਦੇ ਨਾਲ ਇਹਨਾਂ ਨਾਲ ਜੁੜਿਆ ਔਰ ਹਾਂ, 2.5 ਸਾਲ ਕੁਝ ਮੈਂ ਵੀ ਪ੍ਰੋਬਲਮ 'ਚ ਰਿਹਾ, ਸਰਕਾਰ ਵੀ ਰਹੀ ਔਰ ਬਿਲਕੁਲ ਇਸ ਹਲਕੇ ਦੇ ਲੋਕ ਠੱਗਿਆ ਠੱਗਿਆ ਮਹਿਸੂਸ ਕਰ ਰਹੇ ਸੀ। ਜਿਨ੍ਹਾਂ ਨੇ ਕਾਂਗਰਸ ਨੂੰ ਵੋਟਾਂ ਪਾਈਆਂ, ਆਮ ਆਦਮੀ ਪਾਰਟੀ ਨੂੰ ਪਾਈਆਂ, ਸਭ ਨੇ ਇੱਕਦਮ ਪਿੱਛੇ ਹਟ ਗਏ ਔਰ ਇਸ ਹਲਕੇ ਨੂੰ ਅਨਾਥ ਜਿਹਾ ਛੱਡ ਦਿੱਤਾ ਸੀ। ਲੇਕਿਨ ਮੈਂਬਰ ਆਫ ਪਾਰਲੀਮੈਂਟ ਸਾਹਿਬ ਦੇ ਇਲੈਕਸ਼ਨ ਤੋਂ ਬਾਅਦ ਇਹ ਹਲਕਾ ਅਸੀਂ ਅਨਾਥ ਨਹੀਂ ਰਹਿਣ ਦੇਵਾਂਗੇ। ਇਸ ਹਲਕੇ ਦੇ ਵਾਸਤੇ ਦਿਨੇਸ਼ ਬੱਸੀ ਦਾ ਪਰਿਵਾਰ, ਦਿਨੇਸ਼ ਬੱਸੀ ਦੇ ਸਾਥੀ ਔਰ ਦਿਨੇਸ਼ ਬੱਸੀ ਹਮੇਸ਼ਾ ਹਾਜ਼ਰ ਰਹੇਗਾ। ਇਹ ਸਾਡੇ ਕਾਂਗਰਸ ਦਾ ਸੰਵਿਧਾਨ ਹੈ।
ਔਰ ਸਾਡੇ ਪਾਰਟੀ ਦੀ ਜਦੋਂ ਲੋੜ ਸੀ ਉਦੋਂ ਪਿੱਠ 'ਚ ਛੁਰੇ ਮਾਰ ਕੇ ਗਏ। ਜਦੋਂ ਪਾਰਟੀ ਨੂੰ ਲੋੜ, ਅੱਜ MP ਦੇ ਇਲੈਕਸ਼ਨ 'ਚ ਵੀ ਨਹੀਂ ਉਹ ਦਿਖੇ, ਤੇ ਅੱਜ ਉਹਨਾਂ ਦਾ ਕੀ ਕਰਨਾ ਸੀ?
ਆਪਣੀ ਵੋਟ ਤੱਕ ਨਹੀਂ ਪਾਈ ਉਹਨਾਂ ਨੂੰ।
ਵੋਟ ਤੇ ਛੱਡੋ, ਵੈਸੇ ਹੀ ਨਹੀਂ ਦਿਖੇ। ਨਾ ਤਾਂ ਉਹ ਦਲ ਬਦਲੂਆਂ ਨੇ ਪਾਰਟੀ ਵਾਸਤੇ ਕੁਝ ਕੀਤਾ, ਨਾ ਮੈਂਬਰ ਆਫ ਪਾਰਲੀਮੈਂਟ। ਸਾਡਾ ਲੀਡਰ ਜਿਹੜਾ ਦੇਸ਼ ਦਾ ਰਾਹੁਲ ਗਾਂਧੀ, ਉਹ ਲੜਾਈ ਲੜ ਰਿਹਾ ਦੇਸ਼ ਦੇ ਸੰਵਿਧਾਨ ਨੂੰ ਬਚਾਉਣ ਲਈ, ਔਰ ਇਹ ਪਾਰਟੀ ਦੇ ਖਿਲਾਫ ਉਲਟ। ਤੇ ਹੁਣ ਅਸੀਂ ਉਹਨਾਂ ਦਾ ਕੀ ਅਚਾਰ ਪਾਉਣਾ? ਜਿਹੜਾ ਸਾਡਾ ਵਰਕਰ ਹੈ, ਕਾਂਗਰਸ ਪਾਰਟੀ ਦਾ ਵਰਕਰ ਬਹੁਤ ਤਕੜਾ ਹੈ ਔਰ ਕਾਂਗਰਸ ਪਾਰਟੀ ਦੇ ਵਿੱਚ ਬਹੁਤ ਵਰਕਰਾਂ ਦੀ ਵੱਡੀ ਟੀਮ ਹੈ। ਸਾਨੂੰ ਦਲ ਬਦਲੂਆਂ ਦੀ ਔਰ ਦੁਸਲਿਆਂ ਦੀ ਕੋਈ ਲੋੜ ਨਹੀਂ।
ਤੁਹਾਡੇ ਵੱਲੋਂ ਆ ਵੀ ਕਿਹਾ ਗਿਆ ਕਿ ਕਾਲੀਆਂ ਝੰਡੀਆਂ ਦਿਖਾ ਕੇ ਸਭ ਨਾਲ ਪਹਿਲਾਂ ਦਿਨੇਸ਼ ਬੱਸੀ ਅੱਗੇ ਹੋਏ।
ਬਿਲਕੁਲ, ਮੈਂ ਆਪਣੇ MP ਨੂੰ ਵੀ ਕਹਿ ਦਿੱਤਾ, ਮੈਂ ਆਪਣੀ ਹਾਈ ਕਮਾਨ ਨੂੰ ਵੀ, ਔਰ ਮੈਂ ਕੱਲ ਰਾਹੁਲ ਗਾਂਧੀ ਜੀ ਨੂੰ ਵੀ ਮੇਲ ਪਾ ਰਿਹਾ, ਮੈਂ ਪੰਜਾਬ ਪ੍ਰਧਾਨ ਜੀ ਨੂੰ ਵੀ ਮੇਲ ਪਾ ਰਿਹਾ, ਲੀਡਰ ਆਫ ਓਪੋਜੀਸ਼ਨ ਉਹਨਾਂ ਨੂੰ ਵੀ ਮੇਲ ਪਾ ਰਿਹਾ ਕਿ ਕਾਂਗਰਸ ਦੇ ਕਿਸੇ ਵੀ ਛੋਟੇ ਤੋਂ ਛੋਟੇ ਵਰਕਰ ਦੇ ਘਰ ਜਾਓ, ਅਸੀਂ ਉਹਨਾਂ ਨੂੰ ਜੀ ਆਇਆਂ ਨੂੰ ਆਖਾਂਗਾ। ਜੇ ਦਲ ਬਦਲੂਆਂ ਨੂੰ, ਜਿਨ੍ਹਾਂ ਨੇ ਸਾਡੀ ਪਾਰਟੀ ਦਾ ਨੁਕਸਾਨ ਕੀਤਾ, ਜਿਹੜਾ ਸਾਡਾ ਦੇਸ਼ ਦਾ ਲੀਡਰ ਲੜਾਈ ਲੜ ਰਿਹਾ ਸੀ, ਉਹਦੀ ਲੜਾਈ ਦੇ ਵਿੱਚ ਵੀ ਸਾਡੀ ਵਿਰੋਧਤਾ ਕੀਤੀ, ਉਹ ਅੱਜ ਸਰੋਪੇ ਪਵਾ ਕੇ ਸਾਡੀ ਪਾਰਟੀ ਦੇ ਵਿੱਚ ਹਨ। ਸਾਨੂੰ ਉਹਨਾਂ ਦੀ ਬਿਲਕੁਲ ਲੋੜ ਨਹੀਂ। ਕਾਂਗਰਸ ਪਾਰਟੀ ਕੋਲ ਵਰਕਰ ਬਹੁਤ ਹੈ, ਵਰਕਰ ਬੜਾ ਤਗੜਾ ਹੈ। ਔਰ ਔਜਲਾ ਸਾਹਿਬ ਦੇ ਇਲੈਕਸ਼ਨ ਤੋਂ ਔਰ ਪੰਜਾਬ ਦੀਆਂ 7 ਸੀਟਾਂ ਜਿੱਤਣ ਤੋਂ ਬਾਅਦ ਕਾਂਗਰਸ ਪਾਰਟੀ ਦੇ ਵਿੱਚ ਵਰਕਰਾਂ 'ਚ ਬਹੁਤ ਜੋਸ਼ ਹੈ। ਅਸੀਂ ਕਾਰਪੋਰੇਸ਼ਨਾਂ ਵੀ ਜਿੱਤਾਂਗੇ ਔਰ 2027 ਵੀ ਜਿੱਤਾਂਗੇ।
ਡਿੰਪਾ ਜੀ ਨੂੰ ਦਾ ਆਬਜ਼ਰਵਰ ਲਗਾਇਆ ਗਿਆ, ਕਿ ਲੱਗਦਾ ਹੈ ਕਿ ਤੁਸੀਂ ਮਿਲ ਕੇ ਕੰਮ ਕਰੋਗੇ ਆਪਸ?
ਦੇਖੋ, ਮੇਰੀ ਇੱਕ ਗੱਲ ਸੁਣੋ, ਮੇਰੇ ਵੱਡੇ ਭਰਾ ਨੇ, ਅੱਜ ਤੱਕ ਕਾਂਗਰਸ ਦੇ ਸੰਵਿਧਾਨ 'ਚ ਕੋਈ ਇੰਚਾਰਜ ਨਾਮ ਦਾ ਵਰਡ ਨਹੀਂ ਹੈਗਾ। ਉਹ ਆਪਣਾ ਪਾਰਟੀ ਲਈ ਕੰਮ ਕਰਨ, ਮੈਂ ਆਪਣਾ ਪਾਰਟੀ, ਜਿੱਥੇ ਪਾਰਟੀ ਦਾ ਪਲੇ ਕਿਉਂ, ਨੋ ਪ੍ਰੋਬਲਮ, ਮੇਰੇ ਵੱਡੇ ਭਰਾ ਨੇ।
ਮਿਲ ਕੇ ਕਰੋਗੇ ਕੰਮ?
ਲੇਕਿਨ 2027 ਆਏਗਾ, MP ਸਾਹਿਬ ਵੇਖਣਗੇ, ਹਾਈ ਕਮਾਨ ਵੇਖੇਗੀ ਕਿਹਨੂੰ ਟਿਕਟ ਦੇਣੀ ਹੈ, ਕਿਹੜਾ ਲੋਕਾਂ ਦੀ ਆਵਾਜ਼, ਜਿਹੜਾ ਲੋਕਾਂ ਦੀ ਆਵਾਜ਼ ਹੈ। ਮੈਂ 2012 ਦਾ ਇਸ ਹਲਕੇ 'ਚ 1997 ਦਾ ਕਾਂਗਰਸ ਪਾਰਟੀ ਦਾ ਐਕਟਿੰਗ ਮੈਂਬਰ ਹਾਂ। ਮੇਰਾ ਬੇਟਾ ਉਦੋਂ ਮੇਰੀ ਗੋਦੀ ਦੇ ਵਿੱਚ ਸੀ ਔਰ ਅੱਜ ਮੇਰੇ ਤੋਂ ਉੱਚਾ। ਉਸ ਟਾਈਮ ਦਾ ਮੈਂ ਕਾਂਗਰਸ ਪਾਰਟੀ ਦੀ ਸੇਵਾ ਕਰ ਰਿਹਾ, ਮੇਰਾ ਪਰਿਵਾਰ 3 ਪੀੜ੍ਹੀਆਂ ਕਾਂਗਰਸ ਪਾਰਟੀ ਦੀ ਸੇਵਾ ਕਰ ਰਿਹਾ। ਔਰ 2012, ਅੱਜ 12 ਸਾਲ ਹੋ ਗਏ ਮੈਂ ਇਸ ਹਲਕੇ ਦੇ ਘਰ ਘਰ ਦੇ ਵਿੱਚ ਵੜਿਆ, ਮੈਨੂੰ ਕਿਸੇ ਦਾ ਘਰ ਦਾ ਬੂਹਾ ਖੜਕਾਉਣ ਦੀ ਲੋੜ ਨਹੀਂ ਪੈਂਦੀ। ਇਸ ਹਲਕੇ ਦੇ ਵਿੱਚ ਮੇਰੇ ਪਰਿਵਾਰ ਨੇ, ਮੈਂ ਜਿਹਦੇ ਮਰਜ਼ੀ ਘਰ ਜਾ ਕੇ ਸਿੱਧਾ ਅੰਦਰ ਜਾ ਕੇ ਆਪਣੀ ਮਾਂ ਕੋ, ਆਪਣੀ ਭੈਣ ਕੋ ਰੋਟੀ ਖਾ ਸਕਦਾ, ਆਪਣੇ ਪਰਿਵਾਰ ਦੇ ਕਿਸੇ ਦੇ ਵੀ ਘਰ ਜਾ ਕੇ ਮੈਂ ਪਾਣੀ ਪੀ ਸਕਦਾ, ਚਾਹ ਮੰਗ ਸਕਦਾ। ਇਸ ਹਲਕੇ ਦੇ ਵਿੱਚ ਮੇਰਾ ਇੰਨਾ ਹੱਕ ਹੈ।
ਹਰੀਸ਼ ਚੌਧਰੀ ਹੋਰਾਂ ਨਾਲ ਬਹੁਤ ਵਧੀਆ ਤੁਹਾਡੇ ਤਾਲੁਕਾਤ ਨੇ, ਕਿ ਉਹਨਾਂ ਨੂੰ ਵੀ ਇਹ ਸਾਰੀ ਜਾਣਕਾਰੀ ਦਿੱਤੀ ਗਈਆਂ ਨੇ?
ਦੇਖੋ, ਮੇਰੇ ਇੱਕ ਤਾਲੁਕਾਤ ਇੱਕ ਅਲੱਗ ਹੈ, ਲੇਕਿਨ ਇਹ ਪਾਰਟੀ ਦਾ ਇਸ਼ੂ ਹੈ ਨਾ। ਮੈਂ ਪਾਰਟੀ ਦਾ ਇਸ਼ੂ ਹਜੇ ਹਾਈ ਕਮਾਨ ਨੂੰ ਦੱਸਿਆ। ਹੁਣ ਮੈਂ ਅੱਜ ਆਪਣੇ MP ਨੂੰ, ਮੇਰਾ ਫਰਜ਼ ਸੀ ਪਹਿਲਾਂ ਮੈਂ ਆਪਣੇ MP ਨੂੰ ਦੱਸਣਾ, ਮੈਂ ਅੱਜ ਆਪਣੇ MP ਨੂੰ ਦੱਸਿਆ। ਹੁਣ MP ਸਾਹਿਬ ਦਿੱਲੀ ਗੱਲ ਕਰਨਗੇ, ਹਾਈ ਕਮਾਨ ਕੀ ਫੈਸਲਾ ਕਰਦੀ, ਜੋ ਫੈਸਲਾ ਕਰੇਗੀ ਉਹਨੂੰ ਸਿਰ ਮੱਥੇ ਤੇ। ਔਰ ਦਿੱਲੀ ਦੇ ਵਿੱਚ ਮੈਂ ਵੀ ਜਾਊਂਗਾ, ਆਪਣੇ ਸਟੇਟ ਲੀਡਰਸ਼ਿਪ ਨੂੰ ਵੀ ਦੱਸਾਂਗਾ, ਦਿੱਲੀ ਲੀਡਰਸ਼ਿਪ ਨੂੰ ਵੀ ਦੱਸਾਂਗਾ, ਫਿਰ ਦਿੱਲੀ ਵਾਲੇ ਔਰ ਸਟੇਟ ਲੀਡਰਸ਼ਿਪ ਫੈਸਲਾ ਕਰੇਗੀ। ਸਾਨੂੰ ਸਾਨੂੰ ਤੇ ਇਸ ਹਲਕੇ ਨੂੰ ਦੇ ਲੋਕਾਂ ਨੂੰ, ਕਾਂਗਰਸੀ ਵਰਕਰਾਂ ਨੂੰ ਨਾਲ ਲੈ ਕੇ ਚੱਲਣ ਵਾਲੀ, ਉਹਨਾਂ ਦੇ ਦੁੱਖ ਸੁੱਖ ਦੇ ਵਿੱਚ ਨਾਲ ਚੱਲਣ ਵਾਲਿਆਂ ਦੀ ਲੋੜ ਹੈ। ਅੱਜ ਮੈਨੂੰ ਦੁੱਖ ਹੁੰਦਾ ਜਦੋਂ ਮੈਂ ਅਕਾਲੀ ਦਲ ਦੇ ਵਿੱਚ ਵੇਖਦਾ ਕਿ ਸਾਡਾ ਕਾਂਗਰਸ ਦਾ ਪਰਿਵਾਰ ਉਹਦੇ ਨਾਲ ਤੁਰਿਆ ਹੁੰਦਾ। ਮੈਨੂੰ ਦੁੱਖ ਹੁੰਦਾ ਜਦੋਂ BJP ਦੇ ਲੀਡਰਾਂ ਦੇ ਨਾਲ ਸਾਡੇ ਕਾਂਗਰਸ ਦੇ ਪਰਿਵਾਰ ਦੇ ਬੱਚੇ ਤੁਰੇ ਫਿਰਦੇ ਨੇ।
ਸਮਝਾ ਕੇ ਵਾਪਸ ਲਿਆਓ ਉਹਨਾਂ ਨੂੰ।
ਜੇ ਵਾਹਿਗੁਰੂ ਨੇ ਚਾਹਿਆ, 2 ਸਾਲ ਦੇ ਵਿੱਚ ਵਿੱਚ ਇੱਕ ਇੱਕ ਪਰਿਵਾਰ ਕਾਂਗਰਸ ਦੇ ਵਿੱਚ ਆਏਗਾ ਔਰ ਕਾਂਗਰਸ 2027 ਦੇ ਵਿੱਚ ਇੱਥੇ ਆਪਣਾ ਪਰਚਮ ਵੀ ਲੜਾਏਗੀ ਔਰ 2027 ਦੇ ਵਿੱਚ ਅਸੀਂ ਕਾਂਗਰਸ ਦੀ ਸਰਕਾਰ ਬਣਾਵਾਂਗੇ ਇੱਥੇ ਔਰ ਹਲਕਾ ਪੂਰਬੀ ਦਾ MLA ਵੀ ਇੱਥੇ ਕਾਂਗਰਸ ਦਾ।